ਅਜਿਹਾ ਕੋਈ ਦਿਨ ਨਹੀਂ ਹੋਣਾ ਜਿਸ ਦਿਨ ਖਾਕੀ ਉੱਤੇ ਦਾਗ ਨਾ ਲੱਗਿਆ ਹੋਵੇ ਜਾਂ ਖਾਕੀ ਬਦਨਾਮ ਨਾ ਹੋਈ ਹੋਵੇ। ਪੰਜਾਬ ਪੁਲਿਸ ਨਿੱਤ ਨਵੇਂ ਕਾਰੇ ਕਰਦੀ ਆ, ਨਿੱਤ ਨਵੇਂ ਚੰਦ ਚਾੜ੍ਹਦੀ ਆ। ਇਸ ਦੀਆਂ ਮਿਸਾਲਾਂ ਲੱਖਾਂ ਸੈਂਕੜੇ ਦੇ ਵਿੱਚ ਮਿਲ ਜਾਣਗੀਆਂ ਨੇ। ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀ ਕਿ ਪੰਜਾਬ ਪੁਲਿਸ ਦੇ ਅੰਦਰ ਕਾਲੀਆਂ ਭੇਡਾਂ ਦੀ ਗਿਣਤੀ ਜਿਹੜੀ ਉਹ ਵੱਧ ਚੁੱਕੀ ਆ, ਜਿਹੜੇ ਸੱਚੇ ਬੰਦੇ ਨੇ ਉਹ ਘੱਟ ਨੇ। ਇਸ ਕਰਕੇ ਜਿਹੜਾ ਪੰਜਾਬ ਦੇ ਵਿੱਚ ਅੱਜ ਪੁਲਿਸ ਦਾ ਜਿਹੜਾ ਬੁਰਾ ਹਾਲ ਆ ਜਾਂ ਖਿਲਾਰਾ ਪਿਆ ਪੰਜਾਬ ਦੇ ਵਿੱਚ, ਉਹਦੇ ਤਹਿਤ ਆਪਾਂ ਗੱਲਬਾਤ ਕਰਦੇ ਹਾਂ। ਤੁਸੀਂ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਆਪਾਂ ਕਰਦੇ ਹਾਂ ਅੱਜ, ਬੇਸ਼ੱਕ ਪੰਜਾਬ ਦੇ ਵਿੱਚ ਜੋ ਅੱਜ ਨਸ਼ਿਆਂ ਦਾ ਮੁੱਦਾ ਹੈਗਾ, ਬੇਸ਼ੱਕ ਕਾਫੀ ਲੰਬੇ ਸਮੇਂ ਤੋਂ ਹੈ ਜਿਹੜਾ ਬਹੁਤ ਗੰਭੀਰ ਬਣਿਆ ਹੋਇਆ ਹੈਗਾ। ਸੈਂਕੜੇ ਨੌਜਵਾਨ ਜਿਹੜੇ ਚਿੱਟੇ ਦੇ ਟੀਕੇ ਲਾ ਲਾ ਕੇ ਇਸ ਜਹਾਨ ਤੋਂ ਰੁਖਸਤ ਹੋ ਗਏ, ਜਾਣੀ ਕਿ ਮਰ ਚੁੱਕੇ ਨੇ ਇਸ ਜਹਾਨ ਤੋਂ, ਆਪਾਂ ਇਹ ਕਹਿ ਦਈਏ ਸਿੱਧੇ ਲਫ਼ਜ਼ਾਂ ਦੇ ਵਿੱਚ, ਕਿਉਂਕਿ ਚਿੱਟਾ ਜਦੋਂ ਡੋਜ਼ ਇੰਨੀ ਆ ਚਿੱਟੇ ਦੀ, ਜਦੋਂ ਉਹ ਚਿੱਟਾ ਲਾਉਂਦੇ ਆ, ਉਹ ਕੰਮ ਕਰਨੋਂ ਹਟ ਜਾਂਦਾ, ਫਿਰ ਉਹ ਸਹਾਰਾ ਗਾ ਉਹ ਟੀਕਿਆਂ ਦਾ ਲਾਉਣ ਲੱਗ ਜਾਂਦੇ ਆ। ਇਸ ਕਰਕੇ ਜਿਹੜੀ ਕਿ ਓਵਰਡੋਜ਼ ਹੋ ਜਾਂਦੀ ਆ, ਉਹਦੇ ਨਾਲ ਸੈਂਕੜੇ ਮੌਤਾਂ ਹੋਈਆਂ ਨੇ। ਪਰ 3 ਸਾਲਾਂ ਬਾਅਦ ਸਰਕਾਰ ਜਾਗੀ ਆ ਭਗਵੰਤ ਮਾਨ ਦੀ। ਉਹਨੇ ਨਸ਼ੇ ਸੌਦਾਗਰਾਂ ਤੇ ਠੱਲ੍ਹ ਪਾਉਣ ਦਾ ਜਿਹੜਾ ਇੱਕ ਵੱਡਾ ਵਾਅਦਾ ਕੀਤਾ ਤੇ ਕਈ ਨਸ਼ੇ ਸੌਦਾਗਰਾਂ ਦੇ ਘਰਾਂ ਦੇ ਉੱਤੇ ਪਿਛਲੇ ਦਿਨ ਦੇਖਿਆ ਤੁਸੀਂ ਬਲਡੋਜ਼ਰ ਵੀ ਚੱਲਿਆ ਗਾ। ਪਰ ਹੁਣ ਤੁਹਾਨੂੰ ਸਭ ਤੋਂ ਵੱਡੀ ਤੇ ਇੱਕ ਤਾਜ਼ੀ ਘਟਨਾ ਦੱਸ ਦਈਏ ਕਿ ਇੱਕ ਖਾਕੀ ਲੋਕਾਂ ਦੀ ਰਾਖੀ ਕਰਨ ਵਾਲੀ ਹੀ ਨਸ਼ੇ ਦੀ ਸੌਦਾਗਰ ਨਿਕਲੀ ਹੈ ਮਹਿਲਾ ਅਮਨਦੀਪ ਕੌਰ, ਜਿਹੜੀ ਕਿ ਚਿੱਟੇ ਦੀ ਵਪਾਰ ਨਿਕਲੀ ਆ। ਇਹ ਵੱਡੀ ਖਬਰ ਆ ਕਿ ਮਾਨਸਾ ਦੇ ਵਿੱਚ ਪਹਿਲਾਂ ਉਹ ਤਾਇਨਾਤ ਸੀ, ਹੁਣ ਬਠਿੰਡੇ ਦੇ ਨਾਲ ਅਟੈਚਮੈਂਟ ਆ ਉਹਦੀ, ਅਟੈਚ ਕੀਤੀ ਹੋਈ ਸੀ। ਉਹ ਲੜਕੀ ਜਿਹੜੀ ਕਿ ਅਮਨਦੀਪ ਕੌਰ ਪੁਲਿਸ ਲਾਈਨ ਦੇ ਵਿੱਚ ਡਿਊਟੀ ਕਰਦੀ ਸੀ। ਕੱਲ੍ਹ ਥਾਰ ਦੇ ਵਿੱਚ ਆਪਣੀ ਉਹਨੇ ਨਵੀਂ ਜਿਹੜੀ ਕਿ ਥਾਰ ਲਈ ਆ, ਉਹਦੇ ਵਿੱਚ ਜਾਣੀ ਕਿ 775 ਗ੍ਰਾਮ, ਕਰੀਬ 17.71 ਗ੍ਰਾਮ ਜਿਹੜਾ ਚਿੱਟਾ ਬਰਾਮਦ ਹੋਇਆ ਉਹਦੀ ਥਾਰ ਗੱਡੀ ਦੇ ਉੱਤੋਂ। ਹੁਣ ਤੁਸੀਂ ਇੱਥੇ ਅੰਦਾਜ਼ਾ ਲਾ ਲਓ ਕਿ ਜੇਕਰ ਪੁਲਿਸ ਦੀਆਂ ਕਾਲੀਆਂ ਭੇਡਾਂ ਹੀ ਚਿੱਟੇ ਦਾ ਵਪਾਰ ਕਰਦੀਆਂ ਨੇ, ਚਿੱਟਾ ਵੇਚਦੀਆਂ ਨੇ, ਇਸ ਕਰਕੇ ਚਿੱਟਾ ਜਿਹੜਾ ਬਾਰਡਰਾਂ ਤੋਂ ਪਾਰ ਆਉਂਦਾ, ਸਾਰੀ ਉਹ ਮਿਲੀ ਭੁਗਤ ਕਰਕੇ ਹੀ ਆਉਂਦਾ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਪੁਲਿਸ ਦੀਆਂ ਕਾਲੀਆਂ ਭੇਡਾਂ ਰਲੀਆਂ ਨੇ ਇਹਦੇ ਵਿੱਚ। ਮਾਨਸਾ ਦੇ ਵਿੱਚ ਅਨੇਕਾਂ ਜਿਹੜੇ ਸਿਪਾਹੀ ਨੇ, ਏਐਸਆਈ ਨੇ, ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਚਿੱਟਾ ਪੀਂਦੇ ਆ ਕਿ ਸ਼ਰਾਬਾਂ ਨਾਲ ਡੱਕ ਕੇ ਜਿਹੜੇ ਕਿ ਡਿੱਗਦੇ ਫਿਰਦੇ ਰਹਿੰਦੇ ਆ, ਕਈ ਗੋਲੀਆਂ ਦਾ ਸਹਾਰਾ ਲੈਂਦੇ ਆ। ਹੁਣ ਸ਼ਾਇਦ ਚਿੱਟੇ ਦਾ ਹੋਰ ਸਹਾਰਾ ਲੱਗ ਪਰ ਕਦੇ ਪੁਲਿਸ ਨੇ ਉਹਨਾਂ ਤੇ ਕਾਰਵਾਈ ਨਹੀਂ ਕੀਤੀ। ਹੁਣ ਅਮਨਦੀਪ ਦੀ ਗੱਲ ਕਰੀਏ ਜੇਕਰ, ਉਹ ਲੜਕੀ ਦੀ, ਦੱਸਿਆ ਇਹ ਜਾ ਰਿਹਾ ਕਿ ਉਹਦੇ ਕੋਲੇ 2 ਕਰੋੜ ਦੀ ਕੋਠੀ ਆ ਅਤੇ ਅਨੇਕਾਂ ਪਲਾਟ ਨੇ। ਸਿਰਫ ਇੱਕ ਆਮ ਆਪਾਂ ਕਹਿ ਦਈਏ ਕਿ ਜਿਹੜੀ ਇੱਕ ਪੁਲਿਸ ਦੇ ਵਿੱਚ ਨਾਰਮਲ ਜਿਹੜੀ ਪੁਲਿਸ ਦੇ ਵਿੱਚ ਭਰਤੀ ਹੁੰਦੀ ਆ, ਉਹਦੇ ਤਹਿਤ ਉਹ ਕੰਮ ਕਰਦੀ ਸੀ। ਕੋਈ ਵੱਡੀ ਥਾਣੇਦਾਰ ਨਹੀਂ ਸੀ, ਕੋਈ ਹੋਰ ਇੰਸਪੈਕਟਰ ਨਹੀਂ ਸੀ। ਤੇ ਦੂਸਰੀ ਗੱਲ, ਇੱਥੇ ਇੱਕ ਵੱਡਾ ਹੋਰ ਸਵਾਲ ਖੜਾ ਹੁੰਦਾ ਕਿ ਪੁਲਿਸ ਜੇਕਰ ਹੋਰ ਕੋਈ ਇਹੋ ਜਿਹਾ ਨਸ਼ਾ ਤਸਕਰ ਫੜਿਆ ਜਾਂਦਾ, ਪਹਿਲੀ ਗੱਲ ਤਾਂ ਉਹਦਾ ਐਨਕਾਊਂਟਰ ਕਰਦੇ। ਤੀਸਰੀ ਗੱਲ ਇਹ ਆ ਕਿ ਅਦਾਲਤ ਦੇ ਵਿੱਚ ਉਹਨੂੰ ਪੇਸ਼ ਕੀਤਾ ਗਿਆ। ਪੁਲਿਸ ਵੱਲੋਂ ਸਿਰਫ 3 ਦਿਨਾਂ ਦਾ ਰਿਮਾਂਡ ਮੰਗਿਆ ਗਿਆ ਤੇ ਜੱਜ ਸਾਹਿਬ ਵੱਲੋਂ 1 ਦਿਨ ਦਾ ਰਿਮਾਂਡ ਦਿੱਤਾ ਗਿਆ। 7.75 ਗ੍ਰਾਮ ਆ, ਜਿਹਦੇ ਕੋਲੋਂ ਚਿੱਟਾ ਫੜਿਆ ਜਾਵੇ ਤੇ ਉਹ ਪੁਲਿਸ ਮੁਲਾਜ਼ਮ ਆ, ਉਹਦਾ 1 ਦਿਨ ਦਾ ਰਿਮਾਂਡ। ਜੇਕਰ ਕੋਈ ਆਮ ਬੰਦਾ ਫੜਿਆ ਜਾਵੇ, ਚਿੱਟੇ ਦਾ ਸੌਦਾਗਰ ਹੋਵੇ, ਜੇਕਰ ਕਿਸੇ ਦੇ ਕੋਲ ਇੰਨਾ ਚਿੱਟਾ ਫੜਿਆ ਜਾਂਦਾ ਤੇ ਉਹਦੇ ਕਿੰਨੇ ਰਿਮਾਂਡ ਹੁੰਦੇ ਆ? 5-10 ਦਿਨਾਂ ਦਾ ਰਿਮਾਂਡ ਲਿਆ ਜਾਂਦਾ ਗਾ। ਤੇ ਪੁਲਿਸ ਨੇ ਸਿਰਫ ਲਿਖ ਕੇ ਦਿੱਤਾ ਕਿ 3 ਦਿਨਾਂ ਦਾ ਸਾਨੂੰ ਰਿਮਾਂਡ ਚਾਹੀਦਾ ਤੇ ਜੱਜ ਸਾਹਿਬ ਨੇ ਦਿੱਤਾ ਕਿ 1 ਦਿਨ ਦਾ ਰਿਮਾਂਡ ਮਿਲਿਆ। ਤੇ ਨਸ਼ੇ ਦਾ ਜਿਹੜਾ ਕਿ ਉਹਦਾ ਟੈਸਟ ਕਰਵਾਇਆ ਗਿਆ ਗਾ, ਡੋਪ ਟੈਸਟ ਕਰਵਾਇਆ ਗਿਆ, ਉਹ ਨੈਗੇਟਿਵ ਆਇਆ। ਇਹ ਨੈਗੇਟਿਵ ਕਿਵੇਂ ਆਉਂਦੇ ਆ ਜਾਂ ਕੀ ਹੁੰਦਾ, ਇਹ ਤਾਂ ਰੱਬ ਜਾਣਦਾ ਗਾ। ਪਰ ਇੱਥੋਂ ਸਭ ਤੋਂ ਵੱਡੀ ਹੈਰਾਨੀ ਵਾਲੀ ਗੱਲ ਇਹ ਆ ਕਿ ਪੁਲਿਸ ਦੇ ਵਿੱਚ ਜਿੱਥੇ ਮੁਲਾਜ਼ਮ ਨੇ, ਜਿਹੜੇ ਮਰਦ ਮੁਲਾਜ਼ਮ ਨੇ, ਉਹ ਤਾਂ ਇਹ ਕਾਰਾ ਕਰਦੇ ਨੇ, ਉਹ ਤਾਂ ਚਿੱਟਾ ਵੇਚਦੇ ਆ, ਖਾਂਦੇ ਵੀ ਆ, ਵੱਡੀ ਗਿਣਤੀ ਦੇ ਵਿੱਚ ਆ, ਬਹੁਤੇ ਸਾਰੇ ਨੇ, ਤੁਹਾਨੂੰ ਮਿਲ ਜਾਣਗੇ ਹਰ ਇੱਕ ਥਾਣੇ ਦੇ ਵਿੱਚ, ਹਰ ਇੱਕ ਜ਼ਿਲ੍ਹੇ ਦੇ ਵਿੱਚ ਤੁਹਾਨੂੰ ਇੱਕ ਦੋ ਜਣੇ ਮਿਲ ਹੀ ਜਾਣਗੇ। ਪੁਲਿਸ ਨੂੰ ਵੀ ਪਤਾ ਗਾ ਕਿ ਇਹ ਕਾਲੀਆਂ ਭੇਡਾਂ ਹੈਗੀਆਂ ਸਾਡੇ ਦੇ ਵਿੱਚ ਆ, ਪਰ ਕਿਤੇ ਨਾ ਕਿਤੇ ਉਹ ਵੀ ਕੰਮ ਦਿੰਦੀਆਂ ਨੇ ਉਹਨਾਂ ਨੂੰ। ਇਸ ਕਰਕੇ ਜਿਹੜਾ ਇਹ ਹੁਣ ਲੜਕੀ ਅਮਨਦੀਪ ਕੌਰ ਆ, ਇਹ ਕਦੋਂ ਦਾ ਚਿੱਟਾ ਵੇਚਦੀ ਸੀ, ਕਿੰਨਾ ਟਾਈਮ ਹੋ ਗਿਆ ਇਹਨੂੰ ਸਪਲਾਈ ਕਰਦੀ ਨੂੰ, ਤੇ ਬਾਕੀ ਇਹਦੇ ਕੋਲੇ ਬੁਲਟ ਮੋਟਰਸਾਈਕਲ ਇਹਦੇ ਕੋਲੇ ਆ, ਥਾਰ ਗੱਡੀ ਇਹਦੇ ਕੋਲੇ ਆ, ਵਰਨਾ ਗੱਡੀ ਇਹਦੇ ਕੋਲੇ ਦੱਸੀ ਜਾ ਰਹੀ ਆ। ਕਰੀਬ ਜਾਣੀ ਕਿ ਘਰ ਭਰ ਛੱਡਿਆ ਗੱਡੀਆਂ ਦਾ। ਤੇ ਆਇਆ ਕਿੱਥੋਂ ਆ? ਤੇ ਉਹਦੀ ਤਨਖਾਹ ਵੱਧ ਤੋਂ ਵੱਧ 35-40 ਹਜ਼ਾਰ ਹਾਂ ਹੋਣੀ, ਵੱਧ ਤੋਂ ਵੱਧ 50,000 ਲਾ ਲਓ। ਤੇ ਇਹ ਦੇਖੋ ਕਿ ਤੁਸੀਂ ਉਹਦੇ ਉੱਤੇ ਜਿਹੜਾ ਕਿ ਘਰ ਤਾਂ ਗੱਡੀਆਂ ਨਾਲ ਭਰੀ ਬੈਠੀ ਆ, ਉਹ 2 ਕਰੋੜ ਦੀ ਕੋਠੀ ਪਾਈ ਬੈਠੀ ਆ। ਤੇ ਉਹਦੇ ਉੱਤੇ ਹੁਣ ਇਹ ਲੋਕਾਂ ਦਾ ਇਹ ਕਹਿਣਾ ਗਾ ਕਿ ਅਮਨਦੀਪ ਦੇ ਘਰ ਉੱਤੇ, ਕੋਠੀ ਉੱਤੇ ਅਸੀਂ ਹੁਣ ਦੇਖਦੇ ਹਾਂ ਕਿ ਸਰਕਾਰ ਦਾ ਬੁਲਡੋਜ਼ਰ ਕਦੋਂ ਚੱਲੂਗਾ। ਇਹ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਜਿਹੜੀ ਸਰਕਾਰ ਆ, ਇਹਦੇ ਘੇਰੇ ਵਿੱਚ ਘਿਰ ਗਈ ਆ, ਪੁਲਿਸ ਵੀ ਇਹਦੇ ਘੇਰੇ ਵਿੱਚ ਘਿਰ ਗਈ ਆ। ਤੇ ਹੁਣ ਇਹ ਲੋਕਾਂ ਦਾ ਵੱਡਾ ਸਵਾਲ ਆ ਕਿ ਦੂਜਿਆਂ ਉੱਤੇ ਬੁਲਡੋਜ਼ਰ ਚਲਾਉਣੇ ਸੌਖੇ ਆ, ਪਰ ਹੁਣ ਆਪਦਿਆਂ ਤੇ ਦੇਖਦੇ ਆ, ਜਦੋਂ ਆਪਦਿਆਂ ਤੇ ਪੈਂਦੀ ਆ ਤੇ ਪੁਲਿਸ ਉਹਨੂੰ ਹਮੇਸ਼ਾ ਆਪਣਿਆਂ ਨੂੰ ਬਚਾਉਂਦੀ ਆ ਰਹੀ ਆ। ਕਰਨ ਮਾਮਲੇ ਦੇ ਵਿੱਚ ਤੁਸੀਂ ਵੇਖਿਆ ਹੀ ਆ ਕਿ 307 ਦਾ ਮੁਕੱਦਮਾ ਦਰਜ ਹੋਵੇ ਤੇ ਇੱਕ ਵੀ ਪੁਲਿਸ ਵਾਲਾ ਗ੍ਰਿਫਤਾਰ ਨਾ ਕੀਤਾ ਗਿਆ ਹੋਵੇ ਅਜੇ ਤੱਕ, ਤੇ ਸਿੱਧਾ ਮੁੱਖ ਮੰਤਰੀ ਬਚਾ ਰਹੇ ਆ। ਕਿੱਡੀ ਸ਼ਰਮ ਵਾਲੀ ਗੱਲ ਆ। ਮੁੱਖ ਮੰਤਰੀ ਦਾ ਕੰਮ ਇਹ ਆ ਕਿ ਬੰਦੇ ਜਿਹੜੇ ਕਿ ਕੁੱਟਮਾਰ ਕਰਨ ਇੱਕ ਕਰਨ ਦੇ ਨਾਲ ਆ, ਤੇ ਉਹਨਾਂ ਬੰਦਿਆਂ ਨੂੰ ਭਗਵੰਤ ਮਾਨ ਬਚਾ ਰਹੇ ਆ, ਉਹਨਾਂ ਬੰਦਿਆਂ ਨੂੰ ਡੀਜੀਪੀ ਬਚਾ ਰਹੇ ਆ। ਇਹਦੇ ਵਿੱਚ ਬੜਾ ਵੱਡਾ ਰੀਜਨ ਆ, ਬੜਾ ਵੱਡਾ ਕਾਰਨ ਆ। ਜੇਕਰ ਇਹ ਸੀਬੀਆਈ ਦੀ ਇਨਕੁਆਇਰੀ ਹੋ ਜਾਵੇ ਤਾਂ ਬਹੁਤ ਵੱਡੇ ਖੁਲਾਸੇ ਹੋਣਗੇ ਇਹਦੇ ਵਿੱਚ, ਪੁਲਿਸ ਵੱਡੀ ਪੱਧਰ ਤੇ ਫਸੂਗੀ। ਹੁਣ ਅਮਨਦੀਪ ਦੀ ਆਪਾਂ ਗੱਲ ਕਰਦੇ ਸੀ ਕਿ ਚਿੱਟੇ ਦੀ ਵਪਾਰਨ ਨਿਕਲੀ ਆ, ਖਬਰਾਂ ਕਦੋਂ ਕਦਾ ਚਿੱਟਾ ਵੇਚਦੀ ਸੀ। ਅੱਜ ਪਰ ਪੁਲਿਸ ਦੇ ਅੜਿੱਕੇ ਜਿਹੜੀ ਆ ਚੁੱਕੀ ਆ, ਉਹ ਪੁਲਿਸ ਦੀ ਮੁਲਾਜ਼ਮ ਆ। ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਆ ਕਿ ਉਹ 'ਤੇ ਕੀ ਕਾਰਵਾਈ ਹੁੰਦੀ ਹੈ। ਬੇਸ਼ੱਕ ਮਾਨਸਾ ਦੇ ਐਸਐਸਪੀ ਨੇ ਉਸ ਲੜਕੀ ਨੂੰ ਜਿਹੜਾ ਪੁਲਿਸ ਮੁਲਾਜ਼ਮ ਡਿਸਮਿਸ ਕਰ ਦਿੱਤਾ, ਤੇ ਪਰ ਇਹ ਦੇਖਣਾ ਇਹ ਹੋਏਗਾ ਕਿ ਉਹ ਕਿੱਥੋਂ ਚਿੱਟਾ ਲਿਆਉਂਦੀ ਹੈ, ਕਿਹਨੂੰ ਵੇਚਦੀ ਹੈ। ਇੱਕ ਦਿਨ ਦੇ ਰਿਮਾਂਡ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਉਹ ਤੋਂ ਸਾਰਾ ਕੁਝ ਇਹ ਹੱਲ ਹੋ ਜਾਵੇਗਾ ਤੇ ਨਹੀਂ ਦੱਸ ਸਕਦੀ ਉਹ। ਤੇ ਵੱਡੀ ਲੋਕਾਂ ਦੀ ਜਿਹੜੀ ਇਹ ਕਹਾਵਤ ਆ ਕਿ ਆਪਣਿਆਂ ਉੱਤੇ ਆਪਣਿਆਂ ਨੂੰ ਹਮੇਸ਼ਾ ਜਿਹੜੀ ਪੁਲਿਸ ਬਚਾਉਂਦੀ ਆ ਰਹੀ ਆ ਤੇ ਦੂਜਿਆਂ ਤੇ ਬੁਲਡੋਜ਼ਰ ਚਲਾਉਂਦੀ ਆ। ਤੇ ਹੁਣ ਸਰਕਾਰ ਦਾ ਦੇਖਦੇ ਆ ਕਿ ਅਮਨਦੀਪ ਦੀ ਕੌਰ ਦੀ ਜਿਹੜੀ ਆ ਦੋ ਮੰਜ਼ਿਲਾ ਜਾਂ ਚਾਰ ਮੰਜ਼ਿਲਾ ਕੋਠੀ ਆ, ਉਹ 'ਤੇ ਬੁਲਡੋਜ਼ਰ ਚੱਲਦਾ, ਉਹ 'ਤੇ ਪੀਲਾ ਪੰਜਾ ਚੱਲਦਾ ਕਿ ਨਹੀਂ ਚੱਲਦਾ, ਇਹ ਆਉਣ ਵਾਲਾ ਦੱਸੇਗਾ ਭਵਿੱਖ। ਪਰ ਮੈਂ ਤੁਹਾਨੂੰ ਦੁਬਾਰੇ ਫੇਰ ਕਹਿ ਦੇਵਾਂ ਕਿ ਪੁਲਿਸ ਦੇ ਵਿੱਚ ਸਭ ਤੋਂ ਵੱਧ ਕਾਲੀਆਂ ਭੇਡਾਂ ਦੀ ਪਛਾਣਨ ਦੀ ਸਰਕਾਰ ਨੂੰ ਜ਼ਰੂਰਤ ਆ, ਪੁਲਿਸ ਦੇ ਜਿਹੜੇ ਅਧਿਕਾਰੀ ਨੇ ਵੱਡੇ, ਉਹਨਾਂ ਨੂੰ ਪਛਾਣਨ ਦੀ ਜ਼ਰੂਰਤ ਆ ਕਿ ਇਹ ਜਿਹੜੇ ਕਿ ਦਾਗੀ ਪੁਲਿਸ ਵਾਲੇ ਨੇ, ਚਾਹੇ ਉਹ ਮਹਿਲਾ ਹੋਣ, ਚਾਹੇ ਉਹ ਮਰਦ ਹੋਣ, ਉਹਨਾਂ ਦੀ ਇਨਕੁਆਇਰੀ ਕਰਕੇ ਉਹਨਾਂ ਉੱਤੇ ਜਲਦੀ ਕਾਰਵਾਈ ਕੀਤੀ ਜਾਵੇ। ਤਾਂ ਹੀ ਮੈਂ ਤੁਹਾਨੂੰ ਕਿਹਾ ਸੀ ਕਿ ਜੇਕਰ ਕੱਲੀ ਪੰਜਾਬ ਦੀ ਪੁਲਿਸ ਸੁਧਰ ਜਾਵੇ ਤਾਂ ਸਾਰਾ ਸਮਾਜ ਸੁਧਰ ਸਕਦਾ ਗਾ। ਪਰ ਇਹ ਤਾਂ ਆਪਣਿਆਂ ਦੇ ਵਿੱਚ, ਇਹਨਾਂ ਦੇ ਵਿੱਚ ਇਹ ਤਾਂ ਆਪ ਕਾਣੇ ਹੁੰਦੇ ਆ। ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਥੋੜ੍ਹੇ ਘਣੇ ਜਿਹੜੇ ਕਿ ਇਮਾਨਦਾਰ ਅਫਸਰ, ਇਮਾਨਦਾਰ ਪੁਲਿਸ ਮੁਲਾਜ਼ਮ ਹੋਣਗੇ ਜਿਹੜੇ ਰਿਸ਼ਵਤ ਨਹੀਂ ਲੈਂਦੇ, ਨਹੀਂ ਤਾਂ ਇਹ ਭੱਜ ਭੱਜ ਪੈਂਦੇ ਆ, ਲੋਕਾਂ ਦੇ ਕੱਪੜੇ ਲਾਹੁਣ ਤੱਕ ਜਾਂਦੇ ਆ, ਹਟਦੇ ਨਹੀਂ ਪਿੱਛੇ ਪੈਣੋਂ। ਸਾਨੂੰ ਚਾਹ ਪਾਣੀ ਕਰ ਦਿਓ, ਇਹ ਚੰਗਾ ਬਹਾਨਾ ਲੱਗਿਆ, ਚਾਹ ਪਾਣੀ ਕਰ ਦਿਓ। ਇਹ ਕੁਛ ਲੋਕਾਂ ਨੇ ਵੀ ਝਮਲਾਏ ਆ, ਜਿਹੜੇ ਪਿੰਡ ਦੇ ਆਪਣੇ ਆਪ ਨੂੰ ਚੌਧਰਦਾਰ ਕਹਾਉਂਦੇ ਆ, ਪ੍ਰਧਾਨ ਕਹਾਉਂਦੇ ਆ ਜਾਂ ਕੋਈ ਹੋਰ ਕਹਾਉਂਦੇ ਆ, ਤੇ ਉਹ ਕੀ ਕਰਦੇ ਆ ਜੀ, ਇਸ ਉੱਤੇ ਇਹਨੂੰ ਕੁੱਟਿਓ ਨਾ, ਇਹਨੂੰ ਹਵਾਲਾਤ 'ਚ ਨਾ ਦਿਓ, ਇਹ 'ਤੇ ਪਰਚਾ ਨਾ ਪਾਇਓ, ਇਹਨੂੰ ਕੁਛ ਕਿਹੋ ਨਾ, ਤੁਹਾਡਾ ਚਾਹ ਪਾਣੀ ਕਰਾ ਦਾਂਗੇ। ਐ ਸ਼ਰਮ ਨਾਲ ਮਰ ਜਾਓ ਲੋਕੋ, ਇਹੋ ਜਿਹੇ ਜਿਹੜੇ ਤੁਸੀਂ ਮਗਰ ਤੁਰੇ ਫਿਰਦੇ ਹੋ, ਜਿਹੜੇ ਚਿੱਟਿਆਂ ਦੇ ਵਪਾਰੀ ਆ ਜਾਂ ਹੋਰ ਐਸੇ ਜਿਹੜੇ ਸੌਦਾਗਰ ਹੁੰਦੇ ਆ, ਜਿਹੜਾ ਤੁਸੀਂ ਚਾਹ ਪਾਣੀ ਕਹਿੰਦੇ ਹੋ।
ਉਹਨਾਂ ਦੀਆਂ 60-70 ਹਜ਼ਾਰ ਤਨਖਾਹਾਂ ਨੇ, ਲੱਖ ਲੱਖ, 1.5 ਲੱਖ ਤਨਖਾਹ ਗਈ, ਉਹਨਾਂ ਦੇ ਨਾਲ ਢਿੱਡ ਨਹੀਂ ਭਰਦਾ। ਤੇ ਤੁਸੀਂ ਜਿਹੜਾ ਲੋਕਾਂ ਦਾ ਖੂਨ ਆਪ ਵੀ ਚੂਸ ਕੇ ਉਹਨਾਂ ਨੂੰ ਦਿੰਦੇ ਹੋ। ਗਰੀਬ ਘਰ ਹਰ ਇੱਕ ਦਾ ਇਹ ਕਹਿਣਾ ਹੁੰਦਾ ਹੈਗਾ ਕਿ ਅਸੀਂ ਪੁਲਿਸ ਦੇ ਵਿੱਚ ਕਿਵੇਂ ਸ਼ਿਕਾਇਤ ਲਿਖਾਉਣ ਜਾਈਏ, ਸਾਥੋਂ ਪੁਲਿਸ ਰੁਪਈਏ ਲਊਗੀ, ਸਾਥੋਂ ਪੁਲਿਸ ਰੁਪਈਏ ਲੈਂਦੀ ਆ। ਹਰ ਇੱਕ ਦਾ ਇਹੀ ਡਰ ਆ। ਆਮ ਬੰਦਾ ਡਰਦਾ, ਪੁਲਿਸ ਦੇ ਵਿੱਚ ਰਿਪੋਰਟ ਲਿਖਾਉਣ ਨਹੀਂ ਜਾਂਦਾ। ਕਹਿੰਦੇ ਸਾਡਾ 1000-500 ਤਾਂ ਉਹ ਲਈ ਲੈਣਗੇ ਕਿ ਲਿਖਾਈ ਦੇ ਲੈਂਦੇ ਵੀ ਆ ਇਹ ਬਹੁਤ। ਮੈਂ ਤੁਹਾਨੂੰ ਕਿਹਾ ਕਿ ਬਹੁਤੇ ਇਹ ਵੀ ਆ ਕਿ ਬੜੇ ਇਮਾਨਦਾਰ ਅਫਸਰ ਨੇ ਤੇ ਮੁਲਾਜ਼ਮ ਨਹੀਂ ਆ, ਪਰ ਵੱਡੀ ਗਿਣਤੀ ਦੇ ਵਿੱਚ ਭੇਡਾਂ ਕਾਲੀਆਂ ਜ਼ਰੂਰ ਨੇ। ਤੇ ਇਸ ਬਾਬਤ ਤੁਸੀਂ ਆਪਣੀ ਰਾਏ ਜ਼ਰੂਰ ਦਿਓ ਕਿ ਜਿਹੜੇ ਖਾਕੀ ਦੇ ਵਿੱਚ ਜਿਹੜੇ ਇਹੋ ਜਿਹੀਆਂ ਭੇਡਾਂ ਲੁਕੀਆਂ ਹੋਈਆਂ ਨੇ, ਉਹਨਾਂ ਉੱਤੇ ਜਿਹੜੀ ਪੰਜਾਬ ਸਰਕਾਰ ਆ ਕਦੋਂ ਕਾਰਵਾਈ ਕਰੂਗੀ? ਆਪਣੇ ਸੁਝਾਅ ਜ਼ਰੂਰ ਲਿਖਣੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।